ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਤੇ ਟਾਈਮ ਆ ਜੀ ਸਵੇਰ ਦਾ 8:45 ਦਾ ਤੇ ਆਪਾਂ ਉੱਠ ਗਏ ਸੀ, ਆਪਾਂ ਉੱਠ ਗਏ ਸੀ 6 ਵਜੇ ਤੇ ਆਪਾਂ ਨੇ ਚਾਹ ਪਾਣੀ ਪੀ ਲਿਆ ਤੇ ਹੁਣ ਆਪਾਂ ਲੱਗੇ ਹਾਂ ਜੀ ਬ੍ਰੇਕਫਾਸਟ ਦੀ ਤਿਆਰੀ ਕਰਨ। ਤੇ ਬ੍ਰੇਕਫਾਸਟ ਦੇ ਵਿੱਚ ਬਣਨਗੇ ਜੀ ਅੱਜ ਮੇਥੀ ਵਾਲੀਆਂ ਰੋਟੀਆਂ ਬਣਨਗੀਆਂ, ਪਰੌਂਠੇ ਕਹਿ ਸਕਦੇ ਆਪਾਂ। ਤੇ ਇੱਧਰ ਆਪਾਂ ਮੇਥੀ ਸਾਫ਼ ਸੂਫ ਕਰਕੇ ਧੋ ਕੇ ਰੱਖ ਲਈ ਏ। ਤੇ ਮੇਥੀ ਵਾਲੇ ਜਿਹੜੇ ਪਰੌਂਠੇ ਬਣਨੇ ਨੇ, ਉਹ ਮੈਂ ਤੁਹਾਨੂੰ ਦੱਸਦਾ ਕਿ ਅਸੀਂ ਲੈ ਕੇ ਆਏ ਜੀ ਬਹੁਤ ਹੀ ਹੈਲਦੀ ਆਟੇ। ਕਹਿੰਦੇ ਨੇ ਕਿ ਬਹੁਤ ਹੀ ਹੈਲਦੀ ਇਹ ਚੀਜ਼ ਸਾਡੇ ਲਈ। ਤੇ ਬਾਕੀ ਮੈਨੂੰ ਦੱਸਿਓ ਜਿਹੜੇ ਭੈਣ ਭਰਾਵਾਂ ਨੂੰ ਪਤਾ, ਇਹ ਹੈਗਾ ਜੀ ਕੋਧਰੇ ਦਾ ਆਟਾ, ਠੀਕ ਹੈ। ਤੇ ਇਹ ਰਾਤ ਮੈਂ ਰੋਟੀ ਪਕਾਈ ਸੀ, ਬਹੁਤ ਵਧੀਆ ਬਣੀ ਸੀ। ਕੋਧਰੇ ਦਾ ਆਟਾ, ਇਹ ਆਪਾਂ ਲੈ ਕੇ ਆਏ ਮੱਕੀ ਦਾ ਆਟਾ, ਇਹ ਆਪਾਂ ਲੈ ਕੇ ਆਏ ਬਾਜਰੇ ਦਾ ਆਟਾ। ਹੁਣ ਮੈਂ ਕਿਹਾ ਸਰਦੀ ਸਰਦੀ ਆਪਾਂ ਖਾਵਾਂਗੇ ਮੱਕੀ, ਬਾਜਰੇ ਤੇ ਕੋਧਰੇ ਦੀ ਰੋਟੀ।
ਇਹ ਦੇਖਣ ਨੂੰ ਤਾਂ ਐਂ ਲੱਗਦਾ ਜਿਵੇਂ ਮੈਦਾ ਹੁੰਦਾ।
ਹਾਂ, ਜਿਵੇਂ ਪਰ ਇਹ ਨਾ ਚਿੱਟਾ ਵੀ ਤੇ ਦਰਦਰਾ, ਜਿਵੇਂ ਚੌਲਾਂ ਦਾ ਆਟਾ ਨਹੀਂ ਹੁੰਦਾ।
ਬਿਲਕੁਲ ਚਿੱਟਾ। ਜਦੋਂ ਬਣਦੀ ਹੈ ਫਿਰ ਮੱਕੀ ਦੀ ਰੋਟੀ ਵਾਂਗੂ ਬਣਦੀ ਹੈ ਰੋਟੀ।
ਹਾਂ, ਮਤਲਬ ਸਾਨੂੰ ਤਾਂ ਬਹੁਤ ਟੇਸਟੀ ਲੱਗੀ। ਤੇ ਬਾਕੀ ਜੀ ਇਹ ਮੈਂ ਤੁਹਾਨੂੰ ਦੱਸਦਾ, ਫਿਰ ਮੇਰੇ ਭੈਣ ਭਰਾ ਪੁੱਛਣਗੇ। ਇਹ ਆਟਾ ਨਾ ਮਤਲਬ ਜਿਵੇਂ ਆਪਾਂ ਨੇ ਦੋ ਜਣੇ ਰੋਟੀ ਖਾਣੀ ਤੇ ਦੁੱਧ ਪਾ ਕੇ ਗੁੰਨਣਾ ਇਹ ਆਟਾ, ਦੁੱਧ ਨਾਲ ਰੋਟੀ ਸੌਫਟ ਰਹਿੰਦੀ ਹੈ। ਜੇ ਆਪਾਂ ਪਾਣੀ 'ਚ ਗੁੰਨਦੇ ਆ ਫਿਰ ਥੋੜੀ ਜਿਹੀ ਹਾਰਡ ਹੋ ਜਾਂਦੀ, ਟੁੱਟ ਜਾਂਦੀ। ਮਤਲਬ ਰੋਟੀ ਜਿਵੇਂ ਮੱਕੀ ਦੀ ਪੱਕਦੀ ਉਵੇਂ ਪੱਕਦੀ ਹੈ ਤੇ ਪਰ ਇਹ ਥੋੜ੍ਹਾ ਜਿਹਾ ਹਾਰਡ ਹੋ ਜਾਂਦੀ ਪਾਣੀ ਨਾਲ। ਤੇ ਇਹ ਆਪਾਂ ਦੁੱਧ ਨਾਲ ਆਟਾ ਗੁੰਨਣਾ ਤੇ ਫਿਰ ਰੋਟੀ ਸੌਫਟ ਰਹਿੰਦੀ ਤੇ ਟੁੱਟਦੀ ਵੀ ਨਹੀਂ ਹੈਗੀ। ਤੇ ਬਾਕੀ ਕੋਈ ਚੱਕਰ ਨਹੀਂ, ਜਿਨ੍ਹਾਂ ਦਾ ਦੁੱਧ ਘਰ ਦਾ ਹਨਾ, ਚਾਹੇ ਸਾਰਾ ਹੀ ਆਟਾ ਦੁੱਧ ਨਾਲ ਗੁੰਨ ਲਿਓ, ਕੋਈ ਚੱਕਰ ਨਹੀਂ। ਮੈਂ ਰਾਤ ਆਪਣੇ ਲਈ ਬਣਾਈ ਅਵਤਾਰ ਲਈ ਤੇ ਆਪਾਂ ਦੋਨਾਂ ਜਾਣਿਆਂ ਨੇ ਖਾਧੀ ਰੋਟੀ ਇਹ। ਦਮੂ ਨੇ ਵੀ ਟੇਸਟ ਕੀਤੀ ਸੀ ਤੇ ਵਧੀਆ ਬਣੀ ਸੀ। ਤੇ ਹੁਣ ਆਪਾਂ ਬਣਾਵਾਂਗੇ ਜੀ ਮੇਥੀ ਦੀ, ਬਾਜਰਾ ਤੇ ਮੱਕੀ ਮਿਕਸ ਕਰਕੇ ਸਵੇਰ ਦਾ ਬ੍ਰੇਕਫਾਸਟ, ਕਿਉਂਕਿ ਸਰਦੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਹੁਣ ਮੇਥੇ, ਹਨਾ, ਸਾਗ, ਇਹੋ ਜਿਹੇ ਪਰੌਂਠੇ ਬਣੇ, ਮੇਥੀ, ਮੂਲੀ, ਗੋਭੀ ਦੇ ਪਰੌਂਠੇ ਬਣੇ। ਤੁਸੀਂ ਕੀ ਰੌਲਾ ਪਾ ਰੱਖਿਆ?
ਇਹ ਵੀ ਉਹ ਵੀ ਪਊਗੀ।
ਕੀ ਪਊਗੀ?
ਮੂਲੀ ਕੱਦੂਕਸ ਕਰਕੇ।
ਮੂਲੀ ਹੈ ਨਹੀਂ ਨਾ, ਮੈਂ ਸਿਰਫ ਇਕੱਲੇ ਮੇਥੀ ਪਾਉਣਾ। ਆਲੂ ਕਹਿੰਦੇ ਤੇ ਆਲੂ ਪਾ ਲੈਣੀ ਆ। ਆਲੂ ਪਾਵਾਂ?
ਆਲੂ ਪਾ ਲਓ।
ਇਹਨੂੰ ਕੱਟ ਕੁੱਟ ਕੇ ਪਲੇਟ 'ਚ ਬੰਦਿਆਂ ਵਾਂਗੂ ਖਾਇਆ ਕਰੋ, ਉਹੀ ਖਾਈ ਜਾਂਦੇ ਹੋ ਇਹਨੂੰ ਹੱਥਾਂ 'ਚ ਹੀ ਫੜ ਫੜ ਕੇ।
ਨਹੀਂ, ਅਸੀਂ ਤਾਂ ਜਾਨਵਰਾਂ ਵਾਂਗੂ ਖਾਵਾਂਗੇ ਤਾਂ।
ਸਾਡੇ ਘਰੇ ਨਾ ਇਹ ਆਦਤ ਹੈ, ਸਾਡੇ ਘਰੇ ਆਦਤ ਹੈ, ਜੇ ਕੋਈ ਫਰੂਟ ਆ ਜਾਏ ਨਾ, ਜੇ ਪਿਆ ਮੰਨ ਲਓ ਆਹ ਪਿਆ ਫਰੂਟ, ਇਹ ਚੱਕਣਾ, ਧੋਣਾ, ਬਸ ਐਂ ਹੀ ਖਾ ਲੈਣਾ। ਐ ਨਹੀਂ ਹੈਗਾ ਕਿ ਪਲੇਟ 'ਚ ਆਰਾਮ ਨਾਲ ਕੱਟ ਕੇ ਖਾ ਲਈਏ ਨਾ, ਕਿ ਨਾਲ ਕੋਈ ਮੇਰੇ ਵਰਗਾ ਵੀ ਖਾ ਲੈਂਦਾ।
ਦੱਸੋ, ਇਹਨੂੰ ਐ ਕੱਟਿਆ, ਐ ਕੱਟਿਆ
ਬਸ ਐਂ ਹੀ ਫੜਨਾ।
ਤੇ ਐ ਖਾ ਲਿਆ।
ਗਲਤ ਗੱਲ ਹੈ ਨਾ ਇਹ? ਦੱਸਿਓ ਤੁਸੀਂ ਕਮੈਂਟ ਕਰਕੇ। ਬੰਦਾ ਪਲੇਟ 'ਚ ਖਾਂਦਾ, ਫਿਰ ਗੱਲ ਆ ਜਾਂਦੀ ਬੰਦਿਆਂ ਵਾਂਗੂ ਖਾਓ, ਕਿ ਚੰਗੀ ਤਰ੍ਹਾਂ ਖਾਓ ਪਲੇਟ 'ਚ ਰੱਖ ਕੇ। ਤੇ ਆਪਾਂ ਝਾੜੂ ਝੂੜੂ ਵੀ ਲਾ ਲਿਆ, ਪੋਚੇ ਰਹਿ ਗਏ ਨੇ ਬਸ। ਪਹਿਲਾਂ ਬ੍ਰੇਕਫਾਸਟ ਬਣਾ ਲਈਏ, 8:45 ਦਾ ਟਾਈਮ ਹੈ, ਤੁਹਾਨੂੰ ਪਤਾ ਬਾਸੀ ਸਾਹਿਬ ਇੱਕਦਮ ਭਾਜੜਾ ਪਾ ਦਿੰਦੇ, ਜਾਣਾ ਜਾਣਾ ਜਾਣਾ। ਤੇ ਚਲੋ ਜੀ, ਓਨਾ ਚਿਰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਆਪਾਂ ਕਰਦੇ ਹਾਂ ਵਲੌਗ ਕੰਟੀਨਿਊ ਤੁਹਾਡੇ ਨਾਲ, ਬਣੇ ਰਹੋ ਵਲੌਗ 'ਚ। ਤੇ ਕੱਲ ਸੱਚ ਕਮੈਂਟ ਆਏ ਸੀ ਜਿਹੜੇ ਮੈਂ ਕੋਟੀ ਤੇ ਸਟੋਲ ਲੈ ਕੇ ਆਏ ਸੀ, ਤੇ ਉਹ ਕਹਿ ਰਹੇ ਸੀ ਕਿ ਦੱਸਿਓ ਉਹਨਾਂ ਦਾ ਐਡਰੈਸ। ਤੇ ਮੈਂ ਤਾਂ ਸੁਨਾਮ ਤੋਂ ਲੈ ਕੇ ਆਈ ਸੀ ਜੀ, ਨਾ ਮੇਰੇ ਕੋਲ ਉਹਨਾਂ ਦਾ ਨੰਬਰ ਵੀ ਹੈ ਨਹੀਂ, ਤੇ ਮੈਂ ਜਸਟ ਐਂ ਹੀ ਲੈ ਆਈ, ਮੈਂ ਕਿਹਾ ਇੱਕ ਕੋਟੀ ਲਿਆਉਣੀ ਹੈ, ਤੇ ਨੰਬਰ ਨੰਬਰ ਤਾਂ ਮੇਰੇ ਕੋਲ ਹੈ ਨਹੀਂ, ਉਹ ਕਸ਼ਮੀਰੀ ਹੁੰਦੇ ਨੇ ਜਿਹੜੇ, ਉਹਨਾਂ ਕੋਲ ਲੈ ਕੇ ਆਈ ਸੀ। ਬਾਕੀ ਜੇ ਮੈਂ ਨੈਕਸਟ ਟਾਈਮ ਗਈ ਨੈਕਸਟ ਟਾਈਮ ਗਈ ਤਾਂ ਮੈਂ ਟਰਾਈ ਕਰਾਂਗੀ, ਠੀਕ ਹੈ, ਲੈ ਕੇ ਆਵਾਂਗੀ। ਤੇ ਇੱਧਰ ਸਾਡੇ ਦੇਖ ਲਓ, ਗਾਹ ਪਿਆ, ਓ ਹੋ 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 ਹੋ, ਗਾਹ ਹੀ ਗਾਹ, ਗਾਹ ਹੀ ਗਾਹ, ਗਾਹ ਹੀ ਗਾਹ। ਆ ਡਬਲ ਟੋਨ ਪਸ਼ਮੀਨੇ ਦੇ ਭਾਈ ਫੇਰ ਆ ਗਏ ਨੇ ਸੂਟ ਆਪਣੇ ਕੋਲ, ਤੇ ਜਿਹਨੂੰ ਵੀ ਚਾਹੀਦੇ ਨੇ ਤੇ ਤੁਸੀਂ ਪਲੀਜ਼ ਮੈਸੇਜ ਕਰ ਦਿਓ। ਤੇ ਇਹ ਤੇ ਵਰਕ ਹੋ ਕੇ ਜਾ ਰਿਹਾ, ਬਹੁਤ ਸੋਹਣੇ ਕਲਰ ਨੇ। ਆ ਯੈਲੋ ਕਲਰ ਹੈ, ਆ ਵੀ ਬਹੁਤ ਸੋਹਣਾ ਕਲਰ ਹੈ, ਤੇ ਆ ਹੈਗਾ ਜੀ ਮਹਿਰੂਨ, ਇਹ ਵੀ ਡਬਲ ਸ਼ੇਡ ਆ, ਠੀਕ ਹੈ। ਤੇ ਇੱਕ ਪਲੇਨ ਲੈ ਸਕਦੇ ਹੋ ਤੁਸੀਂ ਸਾਡੇ ਕੋਲੋਂ, ਵਰਕ ਕਰਵਾਉਣਾ ਤੁਸੀਂ ਵਰਕ ਕਰਵਾ ਸਕਦੇ ਹੋ। ਤੇ ਇੱਕ ਕਲਰ ਆ ਏ, ਇਹ ਵੀ ਕਲਰ ਬੜਾ ਪਿਆਰਾ, ਠੀਕ ਹੈ। ਇੱਕ ਕਲਰ ਆ ਏ, ਇਹ ਵੀ ਬਹੁਤ ਸੋਹਣਾ, ਤੇ ਇੱਕ ਕਲਰ ਆ ਏ। ਕਲਰ ਸਾਰੇ ਹੀ ਬਹੁਤ ਸੋਹਣੇ ਨੇ, ਬਹੁਤ ਪਿਆਰੇ ਕਲਰ ਨੇ। ਤੇ ਇੱਕ ਕਲਰ ਆ ਏ ਜੀ ਪਲੇਨ ਦੇ ਵਿੱਚ, ਬੜੇ ਪਿਆਰੇ ਨੇ। ਤੇ ਆਪਣਾ ਇੱਕ ਆ ਏ ਜੀ ਰਾਣੀ ਕਲਰ, ਠੀਕ ਹੈ ਜੀ। ਤੇ ਆਪਾਂ ਇਹ 'ਤੇ ਵਰਕ ਕਰਕੇ ਭੇਜਿਆ ਦੋ ਤਿੰਨ ਸੂਟਾਂ ਤੇ, ਕਾਫੀ ਸੋਹਣਾ ਹੋਇਆ। ਤੇ ਇਹ ਆਪਣੇ ਕੋਲ ਟਰਾਈਜ਼ ਦੇ ਨੇ ਆਲ ਓਵਰ, ਇਹ ਕੋਟਰਾਈਜ਼ ਦੇ ਮੈਚਿੰਗ ਨੇ, ਇਹ ਸੇਲ ਹੋਏ ਹੋਏ ਨੇ, ਇਹ ਵੀ ਸੇਲ ਹੋਇਆ ਹੋਇਆ, ਇਹ ਵੀ ਸੇਲ ਹੋਇਆ ਹੋਇਆ, ਸਿਰਫ ਆਹੀ ਨੇ। ਤੇ ਇੱਕ ਕਲਰ ਆ ਸੀ ਪਸ਼ਮੀਨੇ 'ਚ ਪਿਸਤਾ ਕਲਰ, ਇਹ ਵੀ ਬਹੁਤ ਸੋਹਣਾ। ਇਹ ਮੈਂ ਸੈਟਿੰਗ ਜੀ ਥੋੜ੍ਹੀ ਜਿਹੀ ਇੱਧਰ ਉੱਧਰ ਹੋਈ ਪਈ, ਉਹ ਕਰਨੀ ਸੈੱਟ। ਤੇ ਇਹ ਆਪਣੇ ਟੀਸਟਾ ਦੇ, ਇਹ ਪਸ਼ਮੀਨੇ 'ਚ ਨੇ, ਇਹ ਮੈਚਿੰਗ ਸਲਵਾਰ ਵਾਲੇ ਦੀ ਵੀਡੀਓ ਪਾਈ ਹੋਈ ਹੈ। ਆਪਣੇ ਕੋਲ ਸਿਰਫ ਰਹਿ ਗਏ ਤਿੰਨ ਪੀਸ ਹੀ ਰਹਿ ਗਏ ਨੇ ਆਪਣੇ ਕੋਲ, ਇੱਕ, ਦੋ ਤੇ ਤਿੰਨ, ਠੀਕ ਹੈ। ਤੇ ਬਾਕੀ ਆਹ ਸੂਟ ਇਹਨਾਂ ਦੀ ਵੀਡੀਓ ਪਾਈ ਸੀ, ਇਹ ਸਟੋਲ ਨਾਲੇ, ਇਹ ਵੀ ਬਹੁਤ ਸੋਹਣੇ ਨੇ, ਸਟੋਲ ਵੀ ਬਹੁਤ ਸੋਹਣੇ ਨੇ। ਤੇ ਆਪਣਾ ਨੰਬਰ ਹੈਗਾ ਜੀ 9814790283, ਉੱਥੇ ਤੁਸੀਂ ਮੈਨੂੰ ਮੈਸੇਜ ਕਰਕੇ ਆਪਣਾ ਔਰਡਰ ਦੇ ਸਕਦੇ ਹੋ। ਤੇ ਇਹ ਆਪਣੇ ਸੂਟ ਸਟਿਚ ਹੋ ਕੇ ਜਾਣੇ ਨੇ, ਇਹ ਸਟਿਚ ਹੋ ਕੇ ਪਏ ਨੇ, ਕਿਉਂਕਿ ਇਹਨਾਂ ਦੇ ਹੋਰ ਵੀ ਹਜੇ ਸਾਡੀ ਭੈਣ ਦੇ ਰਹਿੰਦੇ ਸਟਿਚ ਕਰਨੇ, ਇਕੱਠੇ ਭੇਜਾਂਗੇ। ਤੇ ਚਲੋ ਜੀ, ਅਸੀਂ ਬਣਾ ਲਈਏ ਬ੍ਰੇਕਫਾਸਟ, ਫਿਰ ਮਿਲਦੇ ਹਾਂ ਤੁਹਾਨੂੰ। ਬਣੇ ਰਹੋ ਤੁਸੀਂ ਵਲੌਗ 'ਚ, ਓਨਾ ਚਿਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।
ਲਓ ਜੀ, ਮੇਥੀ ਦੀ ਹੋ ਰਹੀ ਕਟਿੰਗ ਹੈ। ਅੱਜ ਤਾਂ ਫਿਰ ਮੇਥੀ ਵਾਲੇ
ਮੇਥੀ, ਮੱਕੀ, ਬਾਜਰਾ।
ਮੇਥੀ, ਮੱਕੀ ਤੇ ਬਾਜਰਾ ਤੇ ਹਰੀ ਮਿਰਚ ਨਾ?
ਹਰੀ ਮਿਰਚ।
ਤੇ ਨਮਕ ਤੇ ਮਤਲਬ ਮੱਕੀ ਦੀ ਰੋਟੀ।
ਉਹ ਨਮਕ ਤੋਂ ਬਿਨਾਂ ਥੋੜੀ ਬਣਨਗੇ। ਦੇਖੋ ਗੱਲਾਂ ਦੇਖੋ, ਨਮਕ ਵੀ ਪਊਗਾ ਦੱਸਣ ਡਏ। ਜੇ ਮੇਥੀ ਵਾਲੇ ਪਰੌਂਠੇ ਬਣਨੇ, ਨਮਕ ਤਾਂ ਪੈਣਾ ਹੀ ਪੈਣਾ ਹੈ, ਇਹ ਤਾਂ ਪੈਣਾ ਹੀ ਪੈਣਾ ਹੈ। ਹੋਰ ਦੱਸੋ, ਕੁਝ ਹੋਰ ਪਾਣਾ ਚਾਹੁੰਦੇ ਹੋ?
ਹਾਂ।
ਕੋਈ ਆਲੂ, ਕੋਈ ਗੋਭੀ, ਕੋਈ ਹੋਰ? ਮੂਲੀ ਤਾਂ ਹੈ ਨਹੀਂ।
ਆਲੂ ਪਾ ਦਿਓ, ਆਲੂ ਉਬਾਲਣੇ ਪੈਣੇ ਨੇ।
ਹਾਂ।
ਉਹ ਫਿਰ ਨਵਾਂ ਸਿਸਟਮ ਸਟਾਰਟ ਹੋ ਜਾਊਗਾ ਨਾ।
ਇੰਨਾ ਕਿੰਨਾ ਟਾਈਮ ਲੱਗਣਾ?
ਤੇ ਸਾਡੇ ਇੱਥੇ ਹੈਗਾ ਜੀ ਵਿਆਹ, ਉਹ ਦੇਖੋ ਟੈਂਟ ਲੱਗੇ ਹੋਏ ਨੇ, ਟੈਂਟ ਲੱਗੇ ਹੋਏ ਨੇ। ਵਿਆਹ ਦਾ ਚੱਲ ਰਿਹਾ ਮੌਸਮ।
ਵਿਆਹ ਦਾ ਮੌਸਮ ਚੱਲ ਰਿਹਾ, ਅਸੀਂ ਵੀ ਵਿਆਹ ਵੇਖ ਕੇ ਬੈਠੇ ਹਾਂ ਹੁਣੇ।
ਹਾਂ, ਅਗਲੇ ਮਹੀਨੇ ਫੇਰ ਮੈਨੂੰ ਵਿਆਹ ਆ ਗਿਆ।
ਅਗਲੇ ਮਹੀਨੇ ਸਾਨੂੰ ਵੀ ਵਿਆਹ 13 ਤਰੀਕ ਦਾ।
ਕਿੱਥੇ ਜਾਣਾ ਇੱਥੇ?
ਅਸੀਂ ਜਾਣਾ ਸਿਬੀਆ ਪਿੰਡ।
ਅੱਛਾ, ਸਿਬੀਆ ਹੈ।
ਤੇ ਇਹ ਤੋਂ ਬਾਅਦ ਫਿਰ ਸਾਡੇ ਫਰਵਰੀ 'ਚ ਦੋ ਵਿਆਹ ਨੇ ਇਕੱਠੇ। ਇੱਕ ਤਾਂ ਸਾਡੇ ਉੱਧਰ ਪਿੰਡ ਹੈ, ਜਮੇ ਸਾਡੇ ਘਰਾਂ ਕੋਲ ਹੀ ਹੈ।
ਅੱਛਾ।
ਤੇ ਇੱਕ ਜਾਣਾ ਅਸੀਂ ਉਹ ਮੇਰੀ ਭੂਆ ਦੇ ਪਿੰਡ, ਰਾਹੋਂ ਕੋਲ ਬੰਗੇ।
ਉੱਥੇ 2 ਦਿਨ ਰਹਿਣਾ।
ਉਹ ਤਾਂ ਫਰਵਰੀ 'ਚ ਹੈ।
ਫਰਵਰੀ 'ਚ ਹੈ, ਹਾਂ। ਚਲੋ ਹੁਣ ਤਿਆਰੀ ਕਰਾਂਗੇ ਤਾਂ ਹੀ ਫਰਵਰੀ 'ਚ ਜਾਵਾਂਗੇ। ਸੂਟ ਸਾਟ ਤਿਆਰ ਕਰਵਾਉਣੇ ਨੇ। ਆਹ ਮੇਥਿਆਂ ਦਾ ਕੰਮ ਨਾ ਬਹੁਤ ਔਖਾ, ਇਹਨੂੰ ਕੱਟਣਾ, ਇਹਨੂੰ ਧੋਣਾ, ਇਹਨੂੰ ਸਵਾਰਨਾ। ਮੇਰੀ ਸਾਗ ਬਣਾਉਣ ਦੀ ਸਲਾਹ ਹੈ, ਕੱਲ੍ਹ ਨੂੰ ਦੇਖਾਂਗੀ ਸਾਗ ਬਣਾਵਾਂਗੀ। ਮੇਰੀ ਸਲਾਹ ਇੱਕ ਚੁੱਲ੍ਹਾ ਲਿਆ ਕੇ ਇੱਥੇ ਰੱਖ ਲਈਏ ਘਰ। ਹਨਾ?
ਚੁੱਲ੍ਹਾ ਕੋਨੇ ਤੇ ਬਾਲ ਲੈਂਦੇ ਹਾਂ ਕਿਤੇ।
ਕੋਨੇ ਤੇ ਕਿ ਇੱਥੇ ਵਿਚਾਲੇ ਬਾਲ ਲਾਂਗੇ ਫਿਰ ਕੀ। ਕੋਨੇ ਤੇ ਕੰਧਾਂ ਕਾਲੀਆਂ ਹੋ ਜਾਂਦੀਆਂ, ਇੱਧਰ ਵੀ ਬਾਲ ਲਾਂਗੇ। ਲੋਹੇ ਦਾ ਲਿਆਉਂਦੇ ਆ। ਤੇ ਮੈਂ ਸੋਚਿਆ ਕਿ ਟਿਫਨ 'ਚ ਅਵਤਾਰ ਨੂੰ ਮੇਥੀ ਵਾਲੇ ਪਰੌਂਠੇ ਦੇ ਦਾਂਗੀ, ਪਰ ਨਹੀਂ, ਇਹ ਕਹਿੰਦੇ ਕਿ ਮੈਂ ਲੈ ਕੇ ਜਾਣੀ ਸਿੰਪਲ ਰੋਟੀ, ਸੁੱਕੀ ਰੋਟੀ, ਸਬਜ਼ੀ ਸਾਡੀ ਬਣੀ ਪਈ ਆਲੂ ਮਟਰਾਂ ਦੀ, ਉਹੀ ਦੇ ਦਾਂਗੇ। ਠੀਕ ਹੈ?
ਠੀਕ ਹੈ ਉਸਤਾਦ।
ਉਸਤਾਦ ਨਾ ਕਿਤੇ ਮੈਂ।
ਉਸਤਾਦ ਹੈ ਤੂੰ ਸਾਡੀ, ਸਾਡੀ ਉਸਤਾਦ।
ਜਾਓ ਕੰਮ ਕਰੋ।
ਹੋਰ?
ਉਸਤਾਦ। ਇਹ ਵੀ ਬੈਕ ਕੈਮਰਾ ਬੋਲ ਰਹੇ ਮੈਂ ਉਸਤਾਦ ਹਾਂ, ਤੇ ਜਦੋਂ ਕੈਮਰਾ ਬੰਦ ਹੋ ਗਿਆ ਫਿਰ ਕਹਿਣਾ ਮੈਂ ਉਸਤਾਦ ਹਾਂ। ਹੈਂ? ਬੜੀ ਹੈ, ਹਨਾ?
ਵਾਧੂ ਹੈ, ਵਾਧੂ।
ਦੋ ਜਣੇ ਨੂੰ ਵਾਧੂ ਆਪਾਂ ਨੂੰ।
ਫਿਲਹਾਲ ਇੰਨਾ ਕਰ ਲੈ, ਫਿਰ ਬਾਅਦ ਚ ਕਰ ਲਈਂ, ਥੱਲੇ ਮਹਿਮਾਨ ਵੀ ਆ ਰਹੇ ਨੇ।
ਹਾਂ ਸੱਚ, ਸਾਡੇ ਨੀਚੇ ਮਿਲਣੀ ਕਰਨ ਆਉਣਾ, ਇੱਧਰ ਵਿਆਹ ਸੀ ਆਂਟੀ ਕੇ, ਉਹਨਾਂ ਨੇ ਕੁੜੀ ਨੂੰ ਲੈਣ ਆਉਣਾ ਤੇ ਉੱਧਰ ਵੀ ਆਪਾਂ ਇਨਵਾਈਟ, ਉੱਧਰ ਵੀ ਜਾਣਾ। ਮੈਨੂੰ ਐ ਫਟਾਫਟ ਰੋਟੀ ਬਣਾ ਕੇ ਮੈਂ ਉੱਧਰ ਵੀ ਜਾਵਾਂ, ਨਹੀਂ ਤੇ ਐਡੀ ਸਵੇਰੇ ਅਸੀਂ ਬ੍ਰੇਕਫਾਸਟ ਨਹੀਂ ਬਣਾਉਂਦੇ, ਸਾਨੂੰ 10:30 ਵੱਜ ਜਾਂਦੇ ਨੇ। ਅਵਤਾਰ 10:30 ਵਜੇ ਆਫਿਸ ਜਾਂਦੇ, 10, 10:30 ਵੱਜ ਜਾਂਦੇ ਨੇ ਸਾਨੂੰ। ਤੇ ਅੱਜ ਅਸੀਂ ਉੱਧਰ ਜਾਣਾ, ਮੈਂ ਹੀ ਜਾਣਾ ਮਤਲਬ, ਅਵਤਾਰ ਨੇ ਤਾਂ ਆਫਿਸ ਚਲੇ ਜਾਣਾ, ਮਿਲਣੀ ਕਰਨ ਆਉਣਾ ਉਹਨਾਂ ਨੇ। ਤੇ ਬਸ ਫਟਾਫਟ ਆਪਾਂ ਰੈਡੀ ਹੋ ਕੇ ਚੱਲੇ ਆਂ। ਮੈਂ ਬਸ ਆਹ ਕਰਕੇ ਫਿਰ ਮੈਂ ਰੈਡੀ ਹੁੰਦੀ ਹਾਂ, ਠੀਕ ਹੈ। ਤੇ ਲਓ ਜੀ, ਇੱਧਰ ਆਪਾਂ ਮੱਕੀ ਤੇ ਬਾਜਰੇ ਦਾ ਆਟਾ ਛਾਣ ਲਿਆ ਤੇ ਹੁਣ ਆਪਾਂ ਇਹਦੇ ਚ ਪਾਵਾਂਗੇ ਇੱਧਰ ਆਪਣੇ ਕੱਟੇ ਹੋਏ ਮੇਥੇ ਤੇ ਹਰੀਆਂ ਮਿਰਚਾਂ। ਤੇ ਹੁਣ ਇਹ 'ਚ ਪਾਉਂਦੇ ਆਪਾਂ ਲੂਣ ਮਿਰਚ। ਤੇ ਲਓ ਜੀ, ਆਪਾਂ ਪਾਵਾਂਗੇ ਥੋੜ੍ਹਾ ਜਿਹਾ ਜੀਰਾ, ਥੋੜ੍ਹੀ ਜਿਹੀ ਆਪਾਂ ਨੇ ਪਾਣੀ ਅਜਵਾਇਨ, ਜ਼ਿਆਦਾ ਨਹੀਂ, ਥੋੜ੍ਹੀ ਪਾਣੀ, ਤੁਹਾਡੀ ਮਰਜ਼ੀ ਹੈ, ਤੁਹਾਨੂੰ ਜ਼ਿਆਦਾ ਪਸੰਦ ਹੈ ਜ਼ਿਆਦਾ ਪਾ ਲਓ। ਅਜਵਾਇਨ ਪਾਤੀ ਤੇ ਹਰੀ ਮਿਰਚ ਆਪਾਂ ਨੇ ਪਾਈ ਹੈ ਤੇ ਲਾਲ ਮਿਰਚ ਪਾਵਾਂਗੇ ਥੋੜ੍ਹੀ ਜਿਹੀ ਲਾਲ ਮਿਰਚ। ਇੱਧਰ ਆ ਗਿਆ ਆਪਣਾ ਲੂਣ, ਜਿਵੇਂ ਅਵਤਾਰ ਕਹਿੰਦੇ ਲੂਣ ਪਏਗਾ, ਲੂਣ ਤਾਂ ਪਏਗਾ ਹੀ ਪਏਗਾ। ਠੀਕ ਹੈ, ਇਹ ਆ ਗਿਆ ਲੂਣ। ਠੀਕ ਹੈ ਜੀ, ਇਹ ਆਪਣੇ ਪੈ ਗਏ ਇੰਗਰੀਡੀਅੰਟਸ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲੈਣਾ ਤੇ ਕੋਸੇ ਜਿਹੇ ਪਾਣੀ ਨਾਲ ਆਪਾਂ ਨੇ ਇਹਨੂੰ ਗੁੰਨਣਾ। ਇਹ ਸਾਡਾ ਹੋ ਜਾਣਾ ਬ੍ਰੇਕਫਾਸਟ ਰੈਡੀ।
ਆਹ ਕਿਹੜਾ ਆਟਾ?
ਦਿਖਾਤਾ ਮੈਂ। ਇਹ ਬਾਜਰੇ ਦਾ ਆਟਾ।
ਬਾਜਰਾ ਤੇ ਮੱਕੀ ਮਿਕਸ, ਠੀਕ ਹੈ ਜੀ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਕਿ ਤੁਸੀਂ ਕਿਵੇਂ ਬਣਾਉਂਦੇ ਹੋ। ਤੇ ਮੈਂ ਹੌਲੀ ਹੌਲੀ, ਪਹਿਲਾਂ ਤੇ ਮੈਂ ਚਕਲੇ ਤੇ ਰੱਖ ਕੇ ਨਾ ਲਿਫਾਫਾ ਤੇ ਐਵੇਂ ਕਰਕੇ ਵੇਲ ਲੈਂਦੀ ਸੀ, ਹਨਾ। ਹੁਣ ਮੈਨੂੰ ਬਣਾਉਣੀ ਆ ਗਈ, ਮੈਂ ਹੌਲੀ ਹੌਲੀ ਹੱਥਾਂ ਨਾਲ ਹੀ ਬਣਾ ਲੈਂਦੀ ਆ। ਤੇ ਜੇ ਮੈਂ ਬਣਾਈ, ਕੋਈ ਕੈਮਰਾ ਫੜਨ ਵਾਲਾ ਹੋਇਆ ਤੇ ਫਿਰ ਮੈਂ ਤੁਹਾਨੂੰ ਜ਼ਰੂਰ ਦਿਖਾਵਾਂਗੀ ਕਿ ਮੈਂ ਰੋਟੀ ਕਿਵੇਂ ਬਣਾਈ ਹੈ। ਚਲੋ ਹੁਣ ਮੈਂ ਆਟਾ ਗੁੰਨਣਾ, ਕੋਸਾ ਕਰ ਲਾਂ ਪਾਣੀ। ਤੇ ਇੱਧਰ ਆਪਾਂ ਆਟੇ ਜਿਹੜੇ ਸਾਰੇ ਸਾਂਭਣੇ ਨੇ, ਕਿਉਂਕਿ ਲਿਫਾਫਿਆਂ 'ਚ ਹੀ ਪਏ ਨੇ, ਰਾਤ ਲੈ ਕੇ ਆਏ ਸੀ, ਇਹਨਾਂ ਨੂੰ ਸਾਂਭ ਕੇ ਰੱਖ ਲਈਏ, ਡੱਬੇ ਡੁੱਬੇ 'ਚ ਪਾ ਦਿੰਦੇ ਹਾਂ। ਜਿਹੜਾ ਕੋਦਰੇ ਦਾ ਆਟਾ, ਦੱਸਿਓ ਕਮੈਂਟ ਕਰਕੇ, ਕਹਿੰਦੇ ਕਿ ਵੈਸੇ ਹੈਲਥ ਵਾਸਤੇ ਬਹੁਤ ਵਧੀਆ ਤੇ weight loss ਵਾਸਤੇ ਵੀ ਵਧੀਆ, ਤੇ ਤਾਂ ਕਰਕੇ ਮੈਂ ਲਿਆਂਦਾ ਸੀ। ਕਹਿੰਦੇ ਕਿ weight loss ਵਾਸਤੇ ਇਹ ਆਟਾ ਖਾਓ ਤੇ ਬਹੁਤ ਵਧੀਆ ਚੀਜ਼ ਹੈ ਇਹ। ਬਾਕੀ ਦੇਖਦੇ ਹਾਂ, ਕਰਦੇ ਹਾਂ ਟਰਾਈ, ਫਿਰ ਜੋ ਵੀ ਰਿਜ਼ਲਟ ਆਇਆ ਤੁਹਾਨੂੰ ਜ਼ਰੂਰ ਦੱਸਾਂਗੇ। ਡੇਲੀ ਡੇਲੀ ਤਾਂ ਨਹੀਂ ਖਾਈ ਜਾਂਦੀ ਹੈ ਨਾ ਐਵੇਂ ਦੀ ਰੋਟੀ, ਮਤਲਬ ਜਿਵੇਂ ਇੱਕ ਟਾਈਮ ਖਾ ਲਈ, ਰਾਤ ਨੂੰ ਖਾ ਲਈ, ਜਿਵੇਂ ਰਾਤ ਨੂੰ ਆਪਾਂ ਹਲਕਾ ਖਾਣਾ ਤੇ ਰਾਤ ਨੂੰ ਖਾ ਲਈ। ਆਟਾ ਹੀ ਆਟਾ ਹੋ ਗਿਆ ਸੈਲਫ ਤੇ। ਅੱਜ ਦਮਨ ਘਰੇ ਆ, ਦਮਨ ਦਾ ਹੈਗਾ ਸਵੇਰੇ ਪੇਪਰ ਤੇ ਦਮਨ ਨੇ ਅੱਜ ਟਿਊਸ਼ਨ ਜਾਣਾ ਜਲਦੀ ਤੇ ਨਾਲੇ ਘਰੇ ਪੜ੍ਹਨਾ ਹੈ ਨਾ, ਤੇ ਥੋੜ੍ਹੀ ਬਹੁਤੀ ਮੇਰੀ ਹੈਲਪ ਕਰਵਾ ਦੇਗੀ। ਵੈਸੇ ਤਾਂ ਪੇਪਰ ਹੈ, ਮੈਂ ਨਹੀਂ ਉਠਾਉਣਾ ਚਾਹੁੰਦੀ ਦਮਨ ਨੂੰ, ਚਲੋ ਵਿੱਚ ਵਿਚਾਲੇ ਟਾਈਮ ਕੱਢ ਕੇ ਆ ਜਾਊਗੀ। ਇੱਧਰ ਆਪਣੇ ਪਾਣੀ ਰੱਖਤਾ ਗਰਮ, ਕੋਸਾ ਜਿਹਾ ਕਰਕੇ ਆਟਾ ਗੁੰਨਣਾ। ਆਪਾਂ ਨਾ ਥੋੜ੍ਹਾ ਜਿਹਾ ਪਿਆਜ਼ ਵੀ ਪਾ ਲੈਣ ਲੱਗੇ ਹਾਂ। ਮੈਂ ਕਿਹਾ ਥੋੜ੍ਹੇ ਜਿਹੇ ਪਿਆਜ਼ ਵੀ ਪਾ ਲੈਂਦੇ ਹਾਂ, ਮੂਲੀਆਂ ਤੇ ਪਾਈਆਂ ਨਹੀਂ, ਪਿਆਜ਼ ਵੀ ਪਾ ਲੈਂਦੇ ਹਾਂ, ਵਧੀਆ ਬਣ ਜਾਣਗੇ। ਤੇ ਦਮਨ ਮੈਨੂੰ ਕਹਿ ਰਹੀ, ਮੇਰਾ ਨਾ ਗੁਰਦਾਸਪੁਰ ਜਾਣ ਨੂੰ ਬਹੁਤ ਜੀ ਕਰਦਾ। ਤੇ ਨਾਨੀ ਵਿਚਾਰੀ ਇੱਥੇ ਬੈਠੀ, ਜਾਣਾ ਕਿਹਦੇ ਕੋਲ ਅਸੀਂ?
ਫੇਰ ਵੀ।
ਨਾਨੀ ਨੂੰ ਲੈ ਕੇ ਚੱਲਾਂਗੇ ਨਾਲ, ਫਿਰ ਚੱਲਾਂਗੇ, ਠੀਕ ਹੈ?
ਮੈਨੂੰ ਰਾਤ ਨੂੰ ਨਾਨੀ ਦਾ ਸੁਪਨਾ ਆਇਆ।
ਕੀ ਆਇਆ?
ਨਾਨੀ ਤੁਰ ਰਹੀ ਹੁੰਦੀ ਹੈ।
ਹਾਏ, ਨਾਨੀ ਤੁਰਨ ਲੱਗ ਪੈਣਾ ਵਿਚਾਰੀ ਫਟਾਫਟ, ਹਨਾ?
ਮੈਂ ਤੁਰਵਾ ਰਹੀ ਹੁੰਦੀ ਹਾਂ ਨਾਨੀ ਨੂੰ।
ਅੱਛਾ।
ਛੱਡਦੇ ਨਹੀਂ ਮੈਨੂੰ, ਐਂ ਕਹਿ ਰਹੀ ਹੁੰਦੀ ਹੈ ਨਾਨੀ।
ਮੰਮੀ ਐਂ ਹੀ ਬੋਲਦੇ ਜਦੋਂ ਕਾਹਲੇ ਪੈ ਜਾਂਦੇ ਕਿ ਛੱਡਦੇ ਨਹੀਂ ਮੈਨੂੰ, ਮੈਨੂੰ ਤੰਗ ਨਾ ਕਰੋ ਨੀ ਕੁੜੀਓ, ਮੈਨੂੰ ਤੰਗ ਨਾ ਕਰੋ।
ਨਾਜ਼ੁਕ ਕਲੀ ਆਪਣੀ ਨਾਨੀ।
ਨਾਜ਼ੁਕ ਕਲੀ ਵਾਕਈ। ਪਾਣੀ ਹੋ ਗਿਆ ਆਪਣਾ ਕੋਸਾ ਤੇ ਹੁਣ ਆਪਾਂ ਗੁੰਨਦੇ ਹਾਂ ਆਟਾ। ਇਹ ਤਾਂ ਨਾਲ ਦੀ ਨਾਲ ਪੱਕਣੀ ਰੋਟੀ, ਫਟਾਫਟ ਆ ਜਾਓ ਖਾਣ ਵਾਸਤੇ। ਇਹ ਕਿਹੜਾ ਆਟਾ ਗੁੰਨ ਕੇ ਰੱਖਣਾ ਹੈ, ਫੇਰ ਪਕਾਣੀ ਹੈ।
ਪਾਪਾ ਖਾਣਗੇ ਪਹਿਲਾਂ।
ਪਾਪਾ ਹੀ ਖਾਣਗੇ, ਪਾਪਾ ਨੇ ਆਫਿਸ ਜਾਣਾ। ਤੂੰ ਖਾਏਂਗੀ, ਫਿਰ ਮੈਂ ਵੀ ਇੱਕ ਖਾ ਕੇ ਮੈਂ ਵੀ ਜਾਣਾ ਨੀਚੇ। ਆਹੋ, ਥੱਲੇ ਖਾ ਲੂੰਗੀ, ਕਿੱਡੇ ਖਰਾਬ ਨੇ, ਮੈਂ ਵੀ ਖਾ ਕੇ ਜਾਊਂਗੀ ਮੇਥਿਆਂ ਵਾਲੀ। ਤੇ ਲਓ ਜੀ, ਆਟਾ ਆਪਣਾ ਹੋ ਗਿਆ ਰੈਡੀ। ਤੇ ਆਪਾਂ ਨੇ ਨਾ ਸਾਰਾ ਹੀ ਆਟਾ ਮਤਲਬ ਉਹ ਕਰ ਲਿਆ, ਗੁੰਨ ਲਿਆ, ਨਹੀਂ ਤੇ ਵਿੱਚ ਕਈ ਵਾਰ ਮਿਕਸ ਕਰਕੇ ਰੱਖ ਦਿੰਦੇ ਆ, ਓਨਾ ਓਨਾ ਗੁੰਨੀ ਦਾ ਜਿੰਨਾ ਜਿੰਨਾ ਲੋੜ ਹੈ, ਹਨਾ। ਤੇ ਮੈਨੂੰ ਐ ਸੀ ਕਿ ਨਾਲ ਹੀ ਰੋਟੀ ਪੱਕ ਜਾਣੀ, ਨਾਲ ਹੀ ਖਾਧੀ ਜਾਣੀ, ਸਾਰਾ ਹੀ ਗੁੰਨ ਲੈਂਦੀ ਆ। ਐਵੇਂ ਮੰਮੀ ਹੋਰੀ ਗੁੰਨਦੇ ਹੁੰਦੇ ਹਨ ਐਵੇਂ।
ਮੈਂ ਵੀ ਐਵੇਂ ਗੁੰਨਦੀ ਆ।
ਨਹੀਂ ਨਹੀਂ, ਉਹ ਤੇ ਦੂਜਾ ਕਣਕ ਦਾ, ਜਿਹੜਾ ਮੱਕੀ ਦਾ ਨਾ, ਉਹਦੇ ਆਹ ਚੀਜ਼ ਨਾਲ ਨਾ ਇਹਦੀ ਕਣੀ ਜਿਹੀ ਜਿਹੜੀ ਸੈੱਟ ਹੋ ਜਾਂਦੀ ਆ। ਇਹ ਕਿਹੜਾ ਇਹਦੇ ਨਾਲ ਗੁੰਨਿਆ ਜਾਂਦਾ, ਐ ਟੁੱਟ ਜਾਂਦਾ ਨਾ ਇਹ। ਤੇ ਲਓ ਜੀ, ਆ ਜਾਓ ਜੀ, ਸਵੇਰੇ ਸਵੇਰੇ ਕਰੋ ਬ੍ਰੇਕਫਾਸਟ, ਮੇਥੇ ਮੱਕੀ ਬਾਜਰੇ ਵਾਲੇ ਪਰੌਂਠੇ। ਚਲੋ ਜੀ, ਆਟਾ ਹੋ ਗਿਆ ਰੈਡੀ, ਹੁਣ ਆਪਾਂ ਬਣਾਵਾਂਗੇ ਰੋਟੀ। ਜੇ ਬਣ ਗਈ, ਬਣ ਗਈ, ਕਿਤੇ ਤੁਹਾਡੇ ਸਾਹਮਣੇ ਟੁੱਟ ਹੀ ਜਾਵੇ। ਜੇ ਟੁੱਟ ਗਈ ਤਾਂ ਟੁੱਟ ਗਈ, ਹੈ ਨਾ, ਫਿਰ ਕੀ ਹੋ ਗਿਆ? ਹੁਣ ਮੈਂ ਦੱਸ ਕੀ ਕਰ ਸਕਦੀ ਹਾਂ? ਕਿਉਂਕਿ ਮੈਂ ਰਾਤ ਬਣਾਈ ਸੀ ਜਿਹੜੀ ਕੋਦਰੇ ਦੇ ਆਟੇ ਦੀ, ਉਹ ਤਾਂ ਬਹੁਤ ਵਧੀਆ ਬਣੀ ਸੀ। ਇਹ ਅਸੀਂ ਕੋਈ ਐ ਨਹੀਂ ਹੈਗਾ ਸਪੈਸ਼ਲ, ਮੰਮੀ ਬਣਾਉਂਦੇ ਹੁੰਦੇ ਹਨ ਤੇ ਐ ਲਾਗੇ ਬੈਠੇ ਵੇਖੀ ਜਾਣਾ ਕਿ ਮੰਮੀ ਐ ਰੋਟੀ ਬਣਾ ਰਹੇ ਨੇ, ਹਨਾ, ਤੇ ਐ ਹੀ ਆਪਾਂ ਸਿੱਖ ਗਏ। ਬਣ ਗਈ ਤੇ ਬਣ ਗਈ ਨਾ। ਇਹ ਆਪਾਂ ਜੇ ਕੋਸੇ ਪਾਣੀ ਨਾਲ ਆਟਾ ਗੁੰਨੀਏ ਫਿਰ ਤਾਂ ਨਹੀਂ ਟੁੱਟਦੀ, ਹਨਾ, ਜੇ ਆਪਾਂ ਠੰਡੇ ਪਾਣੀ ਨਾਲ ਆਟਾ ਗੁੰਨੀਏ ਫਿਰ ਟੁੱਟ ਜਾਂਦੀ ਹੈ। ਲਓ ਜੀ, ਆਪਣਾ ਤਵਾ ਹੋ ਗਿਆ, ਥੋੜ੍ਹਾ ਜਿਹਾ ਸਾਫ਼ ਕਰ ਲਈਏ ਪਹਿਲਾਂ। ਗੋਲ ਬਣੀ ਨਾ? ਹਾਂ, ਆ ਗਈ ਮੈਨੂੰ ਬਣਾਉਣੀ। ਚਲੋ।
ਪੱਕਣ ਲਈ ਟਾਈਮ ਲਾਉਂਦੀ ਹੈ ਨਾ ਇਹ ਥੋੜ੍ਹਾ ਜਿਹਾ।
ਹਾਂ, ਥੋੜ੍ਹਾ ਜਿਹਾ ਇਹ, ਨਾਲੇ ਨਾ ਇਹ ਸਿਮ ਤੇ ਪੱਕਦੀ, ਬਾਹਲੇ ਫੁੱਲ ਤੇ ਨਹੀਂ, ਫਿਰ ਸੜ ਜਾਂਦੀ, ਅੰਦਰੋਂ ਕੱਚੀ ਰਹਿ ਜਾਂਦੀ ਹੈ। ਇਹ ਖਾਵਾਂਗੇ ਆਪਾਂ ਚਾਹ ਨਾਲ।
ਪਹਿਲਾਂ ਵਾਲੇ ਟਾਈਮ 'ਚ ਤਾਂ ਚੁੱਲ੍ਹੇ ਤੇ ਬਣਾਉਂਦੇ ਸੀ।
ਵਧੀਆ ਯਾਰ, ਉਹ ਤਾਂ ਬੜਾ ਬੇਕਾਰ ਹੈ। ਜਿੱਦਣ ਮੇਰਾ ਘਰ ਬਣਿਆ ਨਾ, ਮੈਂ ਇੱਕ ਚੌਂਕਾ ਚੁੱਲ੍ਹਾ ਜ਼ਰੂਰ ਬਣਾਉਣਾ, ਕੱਚਾ ਥਾਂ ਰੱਖਣਾ ਸਾਰਾ, ਮਤਲਬ ਉਹ ਜਿਹੜਾ ਹੁੰਦਾ ਹਾਰਾ, ਉਹ ਵੀ ਰੱਖਣਾ, ਸਾਰੇ ਸ਼ੌਂਕ ਪੂਰੇ ਕਰਨੇ ਆਪਣੇ, ਹਨਾ। ਬਾਕੀ ਪਤਾ ਨਹੀਂ ਪਰਮਾਤਮਾ ਨੂੰ ਜੋ ਮਨਜ਼ੂਰ ਹੈ, ਹੋਣਾ ਤੇ ਉਹੀ ਹੈ। ਲਓ ਜੀ, ਘੈਂਟ ਜਿਹੀ ਰੋਟੀ ਪੱਕ ਗਈ ਆਪਣੀ। ਤੇ ਲਾ ਦਿੰਦੇ ਹਾਂ ਥੋੜ੍ਹਾ। ਹਾਂ, ਮੇਥਿਆਂ ਦੀ ਖੁਸ਼ਬੂ ਆ ਰਹੀ ਹੈ, ਹਨਾ? ਜ਼ਿਆਦਾ ਘਿਓ ਨਹੀਂ ਪਾਉਣਾ। ਚਾਹ ਵੀ ਆ ਗਈ।
ਉਹ ਚੰਗੀ ਤਰ੍ਹਾਂ ਪੱਕਣ ਤੇ ਰਹਿਣ ਦੋ।
ਨਹੀਂ, ਫਿਰ ਇੱਧਰ ਘਿਓ ਲਾ ਕੇ ਫਿਰ ਪਾਸਾ ਬਦਲਾਂਗੀ ਨਾ।
ਅੱਛਾ।
ਦਮਨ ਨੂੰ ਬਹੁਤ ਪਤਾ, ਦਮਨ ਵੇਖ ਲਓ ਕਹਿੰਦੀ, "ਮੰਮਾ, ਚੰਗੀ ਤਰ੍ਹਾਂ ਪੱਕ ਤਾਂ ਲੈਣ ਦਿਓ।" ਥੋੜ੍ਹਾ ਥੋੜ੍ਹਾ ਘਿਓ ਲਾਉਣਾ, ਜ਼ਿਆਦਾ ਨਹੀਂ ਲਾਉਣਾ ਆਪਾਂ, ਜ਼ਿਆਦਾ ਹੈਵੀ ਹੋ ਜਾਏਗਾ। ਆਹ ਦੇਖੋ, ਆਹ ਦੇਖੋ, ਬਣੇ ਨਾ, ਪੋਲੇ ਬਣੇ ਨੇ। ਖਾ ਕੇ ਦੱਸੋ ਕਿਵੇਂ ਬਣੇ। ਲਿਆ ਦੁੱਧ ਲਿਆ ਦਮਨ ਫਰਿੱਜ ਚੋਂ ਕੱਢ ਕੇ, ਚਾਹ ਉਬਲ ਗਈ। ਚਾਹ ਜ਼ਿਆਦਾ ਤਾਂ ਨਹੀਂ, ਆਪਾਂ ਤਿੰਨ ਜਣੇ ਆ।
ਦੇਖ ਲਓ।
ਨਹੀਂ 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 ਨਹੀਂ, ਸੜਦਾ ਨਹੀਂ ਗੈਸ ਨੂੰ। ਪਿਆ ਹੈ ਨਾ।
ਸਰਦੀ ਵਿੱਚ ਕਹਿਣਾ ਆਹੀ ਜੈਕਟ ਕੱਲ੍ਹ ਪਾ ਰੱਖੀ, ਆਹੀ ਅੱਜ। ਇਹ ਹੈ ਕਿ ਕੰਫਰਟ ਦੀ ਹੈ, ਫਟਾਫਟ ਜਿਵੇਂ ਕੰਮ ਕੁਮ ਕਰਨ ਟਾਈਮ ਪਾ ਲਓ। ਤੇ ਇਹੀ ਰੱਖਦੀ ਹਾਂ ਮੈਂ, ਇੱਕ ਹੋਰ ਆ ਉਹ ਤੇ ਇੱਕ ਆਹ ਨੀਲੇ ਵਾਲੀ, ਬਸ ਪਾ ਕੇ ਫਟਾਫਟ ਚਲੋ ਕੰਮ ਤੇ ਲੱਗ ਜਾਓ। ਕੱਲ੍ਹ ਵਾਲੀ ਵੀਡੀਓ 'ਚ ਵੀ ਆਹੀ ਜੈਕਟ ਆ ਮੇਰੀ, ਸਵੈਟ ਸ਼ਰਟ, ਜੈਕਟ ਤਾਂ ਨਹੀਂ ਕਹਿ ਸਕਦੇ, ਸਵੈਟ ਸ਼ਰਟ। ਦਿਮਾਗ ਇਹੋ ਜਿਹਾ ਹੋਇਆ ਪਿਆ। ਲਓ ਬੇਟਾ ਜੀ, ਓਏ ਹੋਏ, ਬਣ ਗਿਆ ਪਰੌਂਠਾ। ਖਾਓ ਤੁਸੀਂ ਪਰੌਂਠੇ। ਸਵੇਰੇ ਸਵੇਰੇ ਆਪਾਂ ਚਾਹ ਨਹੀਂ ਦਿੰਦੇ ਹੁੰਦੇ ਦਮਨ ਨੂੰ ਉੱਠ ਕੇ। ਦਮਨ ਨੂੰ ਉੱਠਦਿਆਂ ਸਾਰ ਪਰੌਂਠੇ ਦੇਣੇ ਜਦੋਂ ਛੁੱਟੀ ਹੁੰਦੀ ਦਮਨ ਦੀ।
ਆਹੋ।
ਹੈ ਨਹੀਂ?
ਸਹੀ ਗੱਲ ਹੈ। ਲਾਈਟ ਭੱਗ ਗਈ।
ਸੱਚੀ ਗੱਲ ਆ, ਲਾਈਟ ਗਈ। ਲਓ ਦਮਨ, ਘੈਂਟ ਜਿਹੇ ਮੇਥੀ ਦੇ ਪਰੌਂਠੇ ਰੈਡੀ।
ਮੈਨੂੰ ਪਲੇਟ 'ਚ ਸਰਵ ਕਰਕੇ ਦਿਓ।
ਕਿਵੇਂ ਲੱਗ ਰਹੀ ਦਮਨ ਰੋਟੀ?
ਬਹੁਤ ਟੇਸਟੀ।
ਹਾਂ, ਬਹੁਤ ਟੇਸਟੀ ਚਾਹ ਨਾਲ।
ਜੇ ਨਾਲ ਮੱਖਣ ਹੁੰਦਾ।
ਕੋਈ ਨਾ, ਅੱਜ ਤਾਂ ਆਈ ਐਟ ਏ ਟਾਈਮ ਪ੍ਰੋਗਰਾਮ ਬਣਿਆ, ਕੱਲ ਨੂੰ ਪਰਸੋਂ ਬਣਾਵਾਂਗੇ ਨਾ, ਮੱਖਣ ਕੱਢ ਕੇ ਫਿਰ ਬਣਾਵਾਂਗੇ।
ਮੱਖਣ ਨਾਲ ਸਵਾਦ ਲੱਗਦੇ ਨੇ ਜਾਂ ਤਾਂ ਦਹੀਂ ਨਾਲ ਵੀ।
ਆ ਬੰਦੇ ਜਿਹੜੇ ਨਾ ਤੁਰੇ ਫਿਰਦੇ ਨੇ, ਮੈਂ ਮੂੰਹ ਨਹੀਂ ਦਿਖਾ ਰਹੀ ਕਿਉਂਕਿ ਗਾਂਜਾ ਜਾਣੀ ਜਮਾ ਕੁਛ ਨਹੀਂ ਪਤਾ ਲੱਗਦਾ, ਕਹਿੰਦੇ ਕੁਛ ਆ, ਕਰਦੇ ਕੁਛ ਨੇ।
ਨਾ ਨਾ, ਖੜ ਜਾ ਇੱਕ ਮਿੰਟ ਯਾਰ, ਖੜ ਜਾ, ਮੈਂ ਲੱਭਣਾ ਇੱਕ ਮਿੰਟ।
ਖੜ ਜਾ ਮੈਂ ਸੋਹਣਾ ਬਣ ਜਾ, ਖੜ ਜਾ ਮੈਂ ਸੋਹਣਾ ਬਣ ਜਾ, ਫੇਰ ਗੱਲ ਕਰਦਾ ਦਮਨ, ਦੇਖ ਲੈ।
ਮੈਨੂੰ ਗੰਜਾ ਲੱਭਦਾ ਉਹ।
ਹਾਂ ਗੰਜਾ ਪਤਾ ਸਾਰਿਆਂ ਨੂੰ ਕਿ ਤੁਸੀਂ ਗੰਜੇ ਹੋ, ਤੇ ਦਿਖਾਉਣ ਨਾਲ ਕੀ ਜ਼ਿਆਦਾ ਹੋਣਾ। ਮੈਂ ਕਦੋਂ ਦੀ ਕਹਿ ਰਹੀ ਐਵੇਂ ਆਹ ਨਾ ਗਾਣਾ ਲਾ ਕੇ ਬੈਠੇ, ਮੈਂ ਕਹਿ ਰਹੀ ਮੈਂ ਵੀਡੀਓ ਬਣਾ ਰਹੀ ਹਾਂ ਨਾ, ਫੋਨ ਛੱਡ ਕੇ ਆ ਭੱਜ ਹੀ ਗਏ ਦੂਰ ਹੀ।
ਮੈਨੂੰ ਪਤਾ ਨਹੀਂ ਲੱਗਿਆ। ਉਹ ਤੂੰ ਤਾਂ ਸਾਰੀ ਉਮਰ ਮੈਨੂੰ ਤੋਮਤਾ ਲਾਉਂਦੇ ਰਹਿਣਾ, ਹੋਰ ਕੀ ਹੈ।
ਹਾਂ ਆਹ ਫੜੋ, ਤੋਮਤਾ ਲਾਉਂਦੀ ਰਹਿਣਾ ਮੈਂ ਤੁਹਾਨੂੰ, ਮਾਰਦੇ ਤੁਸੀਂ ਗੱਲਾਂ ਤਗੜੀਆਂ ਤਗੜੀਆਂ ਕਰੋ।
ਹਾਂ ਹਾਂ, ਤੂੰ ਰੋਟੀ ਸਾਂਭ ਉਧਰ, ਰੋਟੀ ਮੈਂ ਤਵੇ ਤੇ ਛੱਡ ਕੇ ਆ ਗਈ ਹੈ।
ਮੈਂ ਕੋਈ ਨਾ ਛੱਡ ਕੇ ਆਈ, ਮੈਂ ਤੁਹਾਡੇ ਨਾਲ ਗੱਲਾਂ ਕਰਨ ਰੋਟੀ ਨਹੀਂ ਮੱਚ।
ਇਹਨੂੰ ਕਹਿੰਦੇ ਬਲੌਗਰ, ਜਿਹੜੇ ਕਹਿੰਦੇ ਕੈਮਰਾ ਨਹੀਂ ਛੱਡਦੇ ਕਹਿੰਦੇ ਹੈਂ।
ਹਾਂ ਮੇਰੇ ਵਲੌਗਰ ਆ, ਇਹ ਚ ਕੀ ਸ਼ੱਕ ਹੈ?
ਉਹ ਲੈ, ਉਹ ਥੱਲੇ ਕਾਲੀ ਕਰਤੀ ਥੱਲੇ।
ਰੋਟੀ ਨਹੀਂ ਨਹੀਂ, ਗਲਤ ਗੱਲ ਹੈ, ਕਾਲੀ ਨਹੀਂ ਹੋਈ, ਇੰਨੀ ਕੁ ਚੱਲਦੀ ਹੈ ਨਾ, ਚੱਲਦੀ ਹੈ ਨਾ, ਤਾਂ ਦੱਸਿਓ ਕਮੈਂਟ ਕਰਕੇ ਹਨਾ। ਦੱਸ ਮਨਦੀਪ ਨੇ ਦੱਸਣਾ, ਰੀਨਾ ਕਲਸੀ ਭੈਣ ਨੇ ਦੱਸਣਾ। ਬਸ ਬਸ ਇੰਨੀ ਕੁ ਚੱਲਦੀ।
ਇਹਦੇ ਨਾ ਕੌੜਾ ਟੇਸਟ ਆ ਜਾਂਦਾ ਹੁੰਦਾ ਇਹ ਚੋਂ।
ਕੋਈ ਗੱਲ ਨਹੀਂ, ਮੈਂ ਖਾਣੀ, ਤੁਸੀਂ ਤਾਂ ਖਾ ਲਈ ਨਾ, ਤੁਸੀਂ ਖਾ ਲਈ, ਤੁਹਾਨੂੰ ਨੀ ਲੋੜ ਹੈਗੀ।
ਹੈਂ, ਕੁਛ ਨਾ ਨੁਕਤਾ ਚੀਨੀ ਕਰਦੀ ਹੀ ਰਹਿਣਾ ਕੁਛ ਨਾ ਕੁਛ।
ਤੇ ਤੁਸੀਂ ਵੀ ਤਾਂ ਨੁਕਤਾ ਚੀਨੀ ਕਰਨ ਡਏ ਹੋ, ਤੁਸੀਂ ਕੀ ਬੋਲਣ ਡਏ ਹੋ?
ਹਾਂ,
ਤੁਸੀਂ ਵੀ ਹਾਂ, ਮੈਂ ਕਹਿ ਰਹੀ ਕਿ ਆਹ ਅਵਤਾਰ ਗਾਣਾ ਬੰਦ ਕਰਿਓ ਫੋਨ ਚੋਂ।
ਇਹ ਐ ਕਰਦੇ ਨੇ, ਇਹ ਵਾਹ ਕਰਦੇ ਨੇ।
ਗਾਣਾ ਬੰਦ ਨਹੀਂ ਕੀਤਾ, ਫੋਨ ਰੱਖ ਕੇ ਆਪ ਦੂਜੇ ਕਮਰੇ ਚ ਚਲੇ ਗਏ। ਇਹ ਹੈ ਮਤਲਬ।
ਉਹਦਾ ਕੋਈ ਕਾਪੀਰਾਈਟ ਨਹੀਂ ਹੈਗਾ।
ਅੱਛਾ ਠੀਕ ਹੈ।
ਹਾਂ।
ਆ ਦੇਖੋ ਬਣ ਗਿਆ ਕਿੰਨਾ ਸੋਹਣਾ ਪਰੌਂਠਾ। ਮਾਰਦੇ ਤੁਸੀਂ ਗੱਲਾਂ, ਨਾ ਕੁਝ ਪਤਾ ਨਾ ਸ਼ਤਾ। ਦੇਖੋ ਦੇਖੋ ਤਿਆਰੀ ਚੱਲ ਰਹੀ ਹੈ। ਇਹ ਹੁਣ ਗੇੜੇ ਤੇ ਗੇੜਾ, 10 ਵੱਜਣ ਵਾਲੇ ਹੋ ਗਏ ਨੇ, ਪਰ ਹਜੇ ਤੱਕ ਆਪਾਂ ਰੈਡੀ ਨਹੀਂ ਹੋਏ। ਹਾਂਜੀ ਦਮਨ, ਕਿੰਨੇ ਪਰੌਂਠੇ ਖਾਓਗੇ ਹੋਰ, ਦੋ ਕਿ ਚਾਰ?
ਚਾਰ ਪੰਜ ਤਾਂ ਹੋਰ।
ਓ ਲਿਆ ਰਹੀ ਹਾਂ, ਬਸ ਬਣ ਗਿਆ।
ਠੀਕ ਹੈ।
ਤੇ ਚਲੋ ਜੀ, ਦਈਏ ਆਪਾਂ ਪਰੌਂਠੇ ਦਮਨ ਨੂੰ। ਬਹੁਤ ਸਵਾਦ ਲੱਗੇ ਦਮਨ ਨੂੰ, ਮੇਥੇ ਵਾਲੇ ਤੇ ਮੂਲੀ ਵਾਲੇ, ਮੇਥੇ ਵਾਲੇ ਤੇ ਮੱਕੀ ਦੇ, ਬਾਜਰੇ ਦੇ ਮਿਕਸ।
ਗਾ।
ਕਰਨਾਟਕ ਤੋਂ ਆਇਆ ਲਹਿੰਗਾ। ਗਾਣਾ ਮੈਂ ਸੁਣ ਡਈ ਹਾਂ, ਨੀ ਬਿੱਲੋ ਕਰਨਾਟਕ ਤੋਂ ਆਇਆ ਤੇਰਾ ਲਹਿੰਗਾ ਹੈ। ਮੈਂ ਆਨੀ ਹਾਂ ਹੱਦ ਹੋ ਗਈ ਯਾਰ, ਗਾਣੇ ਵਾਲੇ ਵੀ ਸਿਰਾ ਹੀ ਲਾਉਂਦੇ ਨੇ ਹਨਾ।
ਇੱਕ ਚੁੰਨੀ ਜੋਲ ਜੱਟ ਨਹੀਂ,
ਹਾਂ। ਹਾਂ, ਪਤਾ ਨਹੀਂ।
ਸੂਟ ਜੋਲ ਜੱਟ ਉੱਤੇ ਚੁੰਨੀ ਪਿਓਰ ਦੀ।
ਤੇ ਜਿਹੜੀ ਉਹਦੀ ਵਰਡਿੰਗ ਲਿਖੀ ਹੁੰਦੀ, ਉੱਥੇ ਲਿਖਿਆ ਹੁੰਦਾ ਜੋਲ ਜੱਟ ਤੇ ਸੂਟ ਹੁੰਦਾ ਯਾਰ ਜੱਟ ਦਾ ਹੈ। ਪਤਾ ਨੀ ਕੀ ਚੱਕਰ ਆ। ਤੇ ਪਰੌਂਠੇ ਪਰੌਂਠੇ ਖਾ ਕੇ ਆਪਾਂ ਨੇ,
ਕੀ ਪਤਾ ਜੋਲ ਜੱਟ ਕਹਿੰਦੇ ਹੋਣ।
ਪਤਾ ਨਹੀਂ, ਹੁਣ ਤਾਂ ਆਪਾਂ ਬੁਟੀਕ ਵਾਲੇ, ਆਪਾਂ ਨੂੰ ਪਤਾ ਕੀ ਕਹਿੰਦੇ ਨੇ। ਤੇ ਪਰੌਂਠੇ ਪਰੌਂਠੇ ਖਾ ਕੇ ਤੇ ਹੁਣ ਆਪਾਂ ਕਰ ਰਹੇ ਹਾਂ ਜੀ ਤਿਆਰੀ, ਕਿਉਂਕਿ ਨੀਚੇ ਜਾਣਾ ਸੀ ਮੈਂ ਵੀ, ਆਂਟੀ ਬੁਲਾ ਰਹੇ ਹੁਣ। ਆਂਟੀ ਨੇ ਰਾਤ ਕਿਹਾ ਸੀ ਕਿ ਆ ਜਾਇਓ, ਤੇ ਮੈਂ ਕੱਪੜੇ ਆਹੀ ਇੱਕ ਦਿਨ ਨਾ ਬਸ 2 ਮਿੰਟ ਵਾਸਤੇ ਸੂਟ ਪਾਇਆ ਸੀ, ਮੈਂ ਕਿਹਾ ਚੱਲ ਇੱਕ ਵਾਰੀ ਹੋਰ ਪਾ ਲੈਂਦੀ ਹਾਂ, ਪ੍ਰੈਸ ਕਰਨਾ ਹੋਇਆ ਪਿਆ।
ਸੋਹਣਾ ਆ ਸੂਟ, ਮੈਨੂੰ ਟਾਈਟ ਕਰਵਾ ਦਿਓ।
ਪਰ ਸੀਤਾ ਨਹੀਂ ਵਧੀਆ ਉਹਨੇ, ਪਤਾ ਕਿਉਂ? ਮੈਂ ਉਹਨੂੰ ਕਿਹਾ ਸੀ ਥੋੜ੍ਹਾ ਜਿਹਾ ਵਧੀਆ ਸਟਾਈਲਰ ਜਿਹਾ ਸੀ, ਉਹਨੇ ਬੜਾ ਹੀ ਸਟਾਈਲਿਸ਼ ਜਿਹਾ ਸੀ ਨਹੀਂ, ਤੇ ਉਹਨੇ ਸਿੰਪਲ ਜਿਹਾ ਹੀ ਸਿਲਾਈ ਕਰਤਾ ਬਸ। ਗਲਾ ਦੇਖ, ਮੈਂ ਪਿੱਛੋਂ ਡੀਪ ਪਾਉਂਦੀ ਹਾਂ, ਗਲਾ ਦੇਖ ਕਿੰਨਾ ਉਹ ਉੱਚਾ ਰੱਖਿਆ। ਤੇ ਅੱਜ ਮੈਂ ਜਾਣਾ ਬਾਜ਼ਾਰ ਦੇ ਵੀ ਕੰਮ ਮੇਰੇ ਰਹਿੰਦੇ ਨੇ ਥੋੜ੍ਹੇ ਜਿਹੇ, ਉਹ ਵੀ ਕਰਨੇ ਨੇ। ਪਹਿਲਾਂ ਇੱਧਰ ਕੰਮ ਨਿਬੜ ਜੇ, ਫਿਰ ਮੈਂ ਬਾਜ਼ਾਰ ਦੇ ਕੰਮ ਨਿਬੇੜ ਕੇ ਆਉਂਗੀ। ਅੱਜ ਮੇਰਾ ਦਮਨ ਪੁੱਤ ਘਰ ਹੈ, ਮੇਰਾ ਜੀ ਲੱਗਿਆ ਹੋਇਆ, ਨਹੀਂ ਤੇ ਮੈਂ ਇਕੱਲੀ ਬੈਠੀ ਰਹਿੰਦੀ ਇੱਥੇ, ਫੋਨ ਵੇਖੀ ਜਾਂਦੀ, ਅੱਖਾਂ ਦੁਖਣ ਲੱਗ ਪੈਂਦੀਆਂ ਮੇਰੀਆਂ। ਹਾਂ, ਚੱਕਰ ਆਹ ਟੇਬਲ ਹਿੱਲਿਆ, ਮੈਂ ਕਿਹਾ ਚੱਕਰ ਆਏ ਨੇ।
ਹਾਂ,
ਦਮਨ ਨਾ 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 ਕਰ, ਨਾ ਕਰ ਪੁੱਤਰੀ, ਨਾ ਕਰ।
ਗਲਤੀ ਨਾਲ ਮੈਂ ਹਰਾਤਾ ਸੀਗਾ।
ਤੇ ਆਪਣੇ ਸਾਰੇ ਕੰਮ ਨਿਬੜ ਗਏ, ਸਿਰਫ ਰਹਿ ਗਿਆ
ਝਾੜੂ।
ਨਾ ਝਾੜੂ ਮੈਂ ਇੱਕ ਵਾਰ ਲਾਤਾ, ਸਿਰਫ ਹੁਣ ਆਪਾਂ ਪੋਚਾ ਫੇਰ ਲਾਣਾ।
ਨਾਲ ਹੀ ਪਾ ਲਿਆ ਕਰੋ।
ਨਹੀਂ ਫਿਰ ਐ ਨਾ ਜਿਵੇਂ ਰੋਟੀ ਰਸੋਈ 'ਚ ਬਣਾਉਣੀ ਤਾਂ ਆਟਾ ਉਟਾ ਲੱਗ ਜਾਂਦਾ, ਫਿਰ ਕੰਮ ਖਰਾਬ ਹੋ ਜਾਂਦਾ। ਮੈਂ ਦੇਖੀ ਆਹ ਪੇਸਟਿੰਗ ਪੱਟੀ ਲਾਈ ਛੋਟੀ, ਮੈਨੂੰ ਇਹ ਵਧੀਆ ਲੱਗਦੀ, ਜਿਹੜੀ ਜ਼ਿਆਦਾ ਵੱਡੀ ਲੱਗੀ ਉਹ ਨਹੀਂ ਵਧੀਆ ਲੱਗਦੀ।
ਹਾਂ, ਉਹ ਨੀ ਵਧੀਆ ਲੱਗਦੀ, ਉਹ ਭਾਰੀ ਜਿਹਾ ਹੋ ਜਾਂਦਾ ਸੂਟ ਉਹ ਨਾ।
ਹਾਂ, ਉਹ ਮੇਰੀ ਚੁੰਨੀ ਲੱਗੀ, ਉਹ ਮੈਂ ਸੈੱਟ ਕਰਵਾਉਣੀ ਹੈ।
ਉਹ ਸੂਟ ਫੋਲਡ ਜਿਹਾ ਹੋ ਜਾਂਦਾ।
ਚਲੋ। ਤੇ ਲਓ ਜੀ, ਮੈਂ ਨੀਚੇ ਹੁਣੇ ਹੀ ਆਈ ਹਾਂ ਤੇ ਫਿਰ ਨੀਚੇ ਆ ਗਏ ਸੀ ਜਿਹੜੇ ਮਿਲਣੀ ਕਰਨ ਆਏ ਸੀ ਆਂਟੀ ਦੇ, ਤੇ ਮੈਂ ਨੀਚੇ ਹੀ ਹਾਂ, ਹੁਣੇ ਹੀ ਆਈ ਹਾਂ। ਟਾਈਮ ਹੋ ਗਿਆ 4:30 ਵਜੇ ਦਾ। ਤੇ ਦਮਨ ਲੱਗੀ ਪਈ ਹੈ ਪੜ੍ਹਨ, ਸਵੇਰ ਦੀ ਬੈਠੀ ਬਸ ਵਿਚਾਰੀ ਦਾ ਕੱਲ੍ਹ ਨੂੰ ਹੈਗਾ ਪੇਪਰ। ਤੇ ਮੈਂ ਹੁਣ ਦਮਨ ਨੂੰ ਬਣਾ ਕੇ ਦੇਵਾਂ ਚਾਹ ਪਾਣੀ, ਕਿਉਂਕਿ ਦਮਨ ਮੇਰਾ ਥੱਕ ਗਿਆ ਹੋਣਾ ਪੜ੍ਹਾਈ ਕਰਦਾ ਕਰਦਾ। ਕੱਪੜੇ ਵੀ ਮੇਰੇ ਵਿੱਚ ਰਹਿ ਗਏ ਪ੍ਰੈਸ ਕਰਨ ਵਾਲੇ, ਉਹ ਮੈਂ ਠਹਿਰ ਕੇ ਕਰਦੀ ਹਾਂ। ਦਮਨ, ਮੈਨੂੰ ਚੱਪਲ ਦੇਈਂ ਪੁੱਤ ਪਾ ਕੇ, ਮੇਰੇ ਬੂਟ ਕਿੱਥੇ ਨੇ? ਦਮਨ ਨੇ ਪੂਰਾ ਐਨ ਟੇਬਲ ਟੂਬਲ ਲਾ ਕੇ ਸਟੱਡੀ ਹੋ ਰਹੀ ਹੈ ਦਮਨ, ਹੈਂ ਐਂ ਕਰਦੇ ਹੋ।
ਉੱਧਰ ਪਿਆ ਹੋਣਾ। ਐਂ ਕਰਦੀ ਆ।
ਤੇ ਚਲੋ ਜੀ, ਮੈਂ ਦਮਨ ਨੂੰ ਬਣਾ ਦਾਂ ਚਾਹ, ਫਿਰ ਆਪਾਂ ਮਿਲਦੇ ਹਾਂ।